ਉਹੀ ਗੱਲ ਆ, ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ। ਠੰਡੀ ਸੀਲ ਜਮਾ, ਛੱਡ ਦੋ ਜੀ।
ਦੇਖੀ ਥਾਣਾ ਗਾੜੀ ਦੇਖੀ ਥਾਣਾ ਦੇਖੀ ਕਿਵੇਂ ਵੀਰੇ।
ਅਗਲੇ ਬੰਨੋਂ ਗੈਪ ਦਿਖਾ ਦੀ ਗਰੀ। ਬਾਈ ਛੱਡ ਦੇ, ਛੱਡ ਦੇ, ਬਹੁਤ ਮਾਰਦੀਆਂ, ਥੱਲੇ ਨਾ ਖਰਾਬ ਕਰ ਜਾ। ਲੈ ਵੀ ਸੱਜਣੋ, ਅੱਜ ਨਾ ਚਮਕੌਰ ਕਹਿੰਦਾ ਵੀ ਮੰਨ ਲਓ ਤੋਹਫਾ ਪੀਸ ਹੀ ਦਿਖਾ ਦੇਣਾ। ਵਹਿੜਾਂ ਦਿਖਾਉਣੀਆਂ ਦੋ, ਇੱਕ ਤਾਂ ਆਹ ਵੱਛੀ ਆ ਗਈ ਦੋ ਦੰਦ, ਬਹੁਤ ਕਮਾਲ ਦੀ ਵੱਛੀ ਆ, ਗੱਬਣ ਆ ਗਈ। ਤੇ ਇੱਕ ਆ ਗਈ ਗਰੀ ਆਹ ਤਾਜੀ ਸੂਈ ਓਏ। ਥਣ ਤਾਂ ਐ ਲੱਗਿਆ ਜਿਵੇਂ ਭਰਾ ਕਹਿੰਦੇ ਨਾ ਪੀੜੀ ਦੇ ਪਾਵੇ ਲੱਗੇ ਵੇ ਆ, ਉਦਾਂ ਦਾ ਥਣ ਲੱਗਿਆ, ਗਰਲੈਂਡੋ ਵਾਲਾ ਕੰਮ ਹੀ ਆ। ਤੇ ਇੱਕ ਆ ਤੋਹਫਾ ਪੀਸ, ਸੁਭਾਅ ਦੀ ਠੰਡੀ ਰਹੂਗੀ ਬਿਲਕੁਲ। ਤੇ ਬਾਕੀ ਡਿਟੇਲ ਬਾਈ ਚਮਕੌਰ ਦੱਸ ਦੂ। ਆ ਜਾ ਚਮਕੌਰ ਫਿਰ। ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਭਰਾ ਮੇਰਾ, ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਤੈਨੂੰ ਪਤਾ ਚੜ੍ਹਦੀ ਕਲਾ।
ਚੜ੍ਹਦੀ ਕਲਾ। ਬੋਲ ਨੰਬਰ।
ਨੰਬਰ 9779475644 ਵੀਰੇ।
ਇਹ ਗੱਭਣ ਹੈ,
ਇਹ ਮੂੰਹੋਂ ਦੋ ਦੰਦ ਬੱਸੀ ਆਪਾਂ ਪਹਿਲਾਂ ਉਹ ਸੂਈ ਹੋਈ ਹੈ ਜਮਾਂ ਤਾਜੀ, ਉਹਦੀ ਜੇਰ ਪ੍ਰੋਪਰ ਦੇ ਕਿੰਨੇ ਜੇਰ ਕਿੰਨੀ ਸਿੱਟੀ ਉਹਨੇ ਕਰਮ ਵਾਲੀ ਨੇ।
ਉਹ ਤਾਜੀ। ਤੇ ਜੇਰ ਤੇ ਮਾਰ ਕਰੀ ਕੈਮਰਾ ਓਏ, ਦੋ ਗਾਵਾਂ ਜਿੰਨੀ ਜੇਰ ਸਿੱਟਤੀ ਕੱਲੀ ਨੇ।
ਹਾਂ, ਕੱਲੀ ਦੀ ਸਿੱਟੀ ਹੋਈ ਹੈ ਜੇਰ ਦੋ ਗਾਂ ਦੀ।
ਤੇ ਹੁਣ ਮਾਰਦੇ ਤੇ ਕੈਮਰਾ ਕਰੀ, ਪਹਿਲਾਂ ਥਣ ਲੇਵੇ ਦੀ ਮਾਰੀ ਨਿਗਾਹ।
ਥਾਣ ਥੂਣ ਲੈਵਾ ਦੇ ਕੈਸਾ ਲੱਗਿਆ ਕਰ, ਬਾਹਲੀ ਠੰਡੀ ਆ ਵੀਰੇ, ਇੱਕ ਨੰਬਰ ਜਮਾ।
ਸੁਭਾਅ ਦੀ ਕਿਵੇਂ ਚਮਕੌਰ, ਗਰਮ ਤਾਂ ਨਹੀਂ?
ਲੈ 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 ਦੇਖੀ ਤੂੰ, ਮੈਂ ਫੇਰ ਹੀ ਮਾਰਦਾ ਕੇਰਾ, ਮੈਂ ਉਧਰ ਆਪਾਂ ਕੇਰਾ ਮਾੜਾ ਗੇੜਾ ਕਿਹੜਾ ਗਰਾਊਂਡ 'ਚ ਗੇੜਾ ਮੈਂ ਉੱਥੇ ਹੀ ਮਰਵਾ ਦਾਂਗਾ ਧਾਰਾ ਤਾਂ ਗਰਾਊਂਡ 'ਚ ਹੀ।
ਮਾਰੀ ਦੋ ਦੋ ਧਾਰਾਂ ਗਰਾਊਂਡ 'ਚ, ਗਰਾਊਂਡ 'ਚ ਗੇੜਾ ਕਢਾ ਬਾਈ ਕਹਿੰਦਾ ਗਰਾਊਂਡ 'ਚ ਹੀ ਮਾਰ ਦਿਆਂਗੇ ਯਾਰ, ਆਪਣੀ ਗਾਂ ਹਿੱਲਣ ਵਾਲੀ ਨੀਗੀ।
ਇੰਨੀ ਚੰਗੀ ਗਾਂ ਯਾਰ ਹੱਦੋਂ ਵੱਧ। ਦੇਖੀ ਗਾੜੀ ਤੇ ਪਸਾੜੀ ਬਾਹਲੀ ਨਜਾਇਜ਼ ਚੰਗੀ ਆ, ਮੂਹਰੇ ਗਿੱਠ ਗਿੱਠ ਲੇਵਾ ਲਈ ਫਿਰਦੇ ਜਿਹੜਾ ਦੇਖੀ।
ਇਹ ਮੰਨ ਲਿਓ ਵੀ ਇੱਕ ਮੱਝ ਤੋਂ ਵੀ ਜ਼ਿਆਦਾ ਮਜ਼ਬੂਤ ਸਰੀਰ ਕਹਿ ਸਕਦੇ ਆ ਇਹਦਾ।
ਹਾਂ, ਬਾਹਲੀ ਵੱਡੀ ਆ, ਨਾਲੇ ਛੋਟੀ ਨਹੀਂ ਹੈਗੀ ਕਿਤੇ, ਐ ਨਿੱਕੀ ਜੀ ਆ ਵੀ ਕਤੂਰੀ ਜੀ ਨਾ।
ਆ ਲੈ ਚੱਲ ਇਹਨੂੰ,
ਲੈ ਜਾ ਲੰਬਾ ਮੇਰਾ ਕੱਢ ਦੇ ਗਰਮ ਵੀਰੇ ਮੁੱਲ ਦੇ ਅਸਲ ਜਿਵੇਂ ਦੇਖੀ ਗਾੜੀ ਮੂਹਰਲੀ ਗਾੜੀ ਗਿੱਠ ਦਰੂੜ ਗਿੱਠ ਦਾ ਅੰਦਰ ਲਈ ਫਿਰਦੇ ਲੇਵਾ।
ਥਣ ਤਾਂ ਐਂ ਲੱਗੇ ਨੇ ਯਾਰ ਜਿਹੜਾ ਅਸਲ ਕਹਿ ਲਿਆ। ਹਾਂ, ਇਦਾਂ ਦਾ ਥਣ ਤਾਂ ਉਹ ਮੱਝ ਨੂੰ ਲੱਗਿਆ ਸੀ ਜਿਹੜੀ 10 ਲੱਖ ਦੀ ਵਿਕੀ ਆ ਕਹਿੰਦੇ ਮੰਡੀ ਤੇ, ਉਦਾਂ ਦਾ ਥਣ ਲੇਵਾ ਲੱਗਿਆ ਇਹਨੂੰ।
ਹਾਂਜੀ, ਕਰਮ ਵਾਲੀ ਬਹੁਤ ਚੰਗੀ ਹੈ ਵੀਰੇ, ਗਰਮੀ ਦੇ ਸੀਜ਼ਨ ਦੀ ਜਾਨੀ ਵਿੱਚ ਬਾਈ ਜਾਂਦੇ ਮੈਂ ਕ੍ਰੋਸ ਗਾਂ ਲੈਣੀ ਆ ਵੀ ਠੰਡ ਸੂਰ।
ਗਰਮੀ ਦਾ ਤੋਹਫਾ ਪੀਸ ਕਹਿ ਸਕਦਾ।
ਹਾਂ ਹਾਂ,
ਤੋਰੀ ਚੱਲ ਬਾਈ, ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ, ਲੈ ਚੱਲ, ਲੈ ਚੱਲ ਇਹਨੂੰ।
ਲੰਬੀ ਲੈ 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 ਭਰਾ ਮੇਰਾ, ਦੇਖੀ ਦੇਖੀ ਲੇਵਾ ਕੈਸਾ ਲੱਗਿਆ ਵੀਰੇ ਇਹਦਾ। ਦੇ ਕੱਦ ਬੈੱਡ ਫੁੱਲ ਸਾਇਆ, ਫੁੱਲ ਸਾਇਆ, ਲੈ ਲੈ ਫੁੱਲ ਅਸਲੀ ਪਰ ਗਾਂ ਹੀ ਅਸਲ ਆ ਭਰਾ ਮੇਰੇ ਯਾਰ।
ਇਹ ਇੱਥੇ ਤੋਰ, ਗਰਲੈਂਡੋ ਵਾਂਗੂ ਤੁਰਦੀ ਆ। ਕਮਾਲ ਆ ਬਾਈ, ਇੱਥੋਂ ਗਰਲੈਂਡੋ ਜਿਉਂ ਤੁਰਦੀ ਆ, ਝੂਲ ਝੂਲ ਆ ਨਾ।
ਹਾਂ ਬਿਲਕੁਲ ਦੇਖੀ, ਹਾਂ ਦੇਖੀ ਤਾਂ ਠੰਡੀ ਸੀਲ ਵੀਰੇ ਯਾਰ।
ਹਾਂ, ਉਹ ਜਿਵੇਂ ਗੱਗੂ ਗੱਲ ਤੁਰਦਾ ਹੁੰਦਾ ਝੂਲ ਝੂਲ, ਉਵੇਂ ਤੁਰਦੀ ਆ ਨਾ।
ਬਿਲਕੁਲ ਵੀਰੇ, ਐਡੀ ਠੰਡੀ ਆ ਯਾਰ, ਹੱਦੋਂ ਵਧੇ ਯਾਰ, ਨਜ਼ਾਰੇਦਾਰ ਬੈਠਾ ਯਾਰ ਵੀਰੇ ਦਾ ਜਿੰਨੀ।
ਠੀਕ ਆ ਗੱਲ। ਤੇ ਕੱਦ ਬਾਈ ਦੇ ਕੱਦ ਤੋਂ ਆਈਡੀਆ ਲਾ ਲਿਓ, ਫੁੱਲ ਕੱਦ ਚ ਹੀ ਆ ਗਈ।
ਹਾਂ ਦੇਖੀ ਮੂਹਰਲੀ ਗਾੜੀ ਕਿੰਨੀ ਪਲ।
ਕੱਦ ਇਹਨਾਂ ਦੇ ਮੰਨ ਲਓ ਵੀ 6-6 ਫੁੱਟ ਤੋਂ ਬਾਹਰ ਹੀ ਆ ਗਏ ਜੋਬਰਾਂ ਦੇ।
ਹਾਂ ਲੈ ਮੈਂ ਲੰਬੀ ਹੋਰ ਕੇਰਾ ਮਾੜੀ ਹੋਰ।
ਐ ਨੂੰ ਘੁਮਾ ਦੇ ਹੋਰ, ਇਧਰਲੇ ਬੰਨੇ ਵੀ ਲੈ ਜਾ।
ਹਾਂ ਦਿਖਾ ਦਈਏ ਕੇਰਾ।
ਇਹ ਇੱਥੋਂ ਕਰਾ ਦੀ ਗਰੀ, ਤਸੱਲੀਆਂ ਹੀ ਕਰਾਉਣੀਆਂ ਨੇ। ਚਮਕੌਰ ਕਹਿੰਦਾ ਦੂਜਾ ਕੰਮ ਕਰਨੀ ਫੇਰ ਆ, ਪਹਿਲ ਦੇ ਆਧਾਰ ਤੇ ਤਸੱਲੀ ਹੈ।
ਹਾਂ ਤੇ ਆਪਾਂ ਕੰਮ ਹੀ ਇੱਕ ਨੰਬਰ ਦਾ ਤਸੱਲੀ ਆ, ਫੇਰ ਹੀ ਬਾਅਦ ਚ ਆ ਵੀਰੇ ਆਪਾਂ ਜਦੋਂ ਆਪਾਂ ਕਿਸੇ ਬੰਦੇ ਤੋਂ ਪੈਸੇ ਲੈਣੇ ਵਾਲ ਨੂੰ ਚੀਜ਼ ਵੀ।
ਅੱਲੇ ਆ ਬਾਈ ਸੂਆ,
ਦੂਜਾ ਸੂਆ ਵੀਰੇ, ਮੂੰਹੋਂ ਸਿੱਗੀ ਹੈਗੀ,
ਮੂੰਹੋਂ 6 ਦੰਦ, ਸੂਆ ਦੂਜਾ।
ਸੀਲ ਠੰਡੀ, ਹੱਥ ਮਾਰੀ ਕਹਿੰਦੀ ਬਈ ਜਮੀ ਨੀ ਕੁਛ ਕਹਿੰਦੀ ਯਾਰ ਭਰਾ ਮੇਰਾ,
ਤੇ ਗਰਮੀ 'ਚ ਤਾਂ ਨਾ ਤੁਸੀਂ ਇਹ ਮੰਨ ਲਿਓ ਯਾਰ, ਇਹ ਬੈੜ ਨੇ ਗਰਮੀ ਮਨਾਉਣੀ ਹੀ ਨਹੀਂ ਜਿੱਦਾਂ ਦਾ ਢਾਂਚਾ ਗਿਆ।
ਨਜ਼ਾਰੇ ਦੇ ਦੂ। 26 ਤੋਂ 27 ਵੀਰੇ, ਮਾਲਕ ਨੇ ਤਾਂ 27 ਕਿਲੋ ਦੁੱਧ ਕਹੀ ਵੀ 26 27 ਕਿਲੋ ਦੁੱਧ ਕੱਢੀ ਗਈ ਆ, ਪਰ ਆਪ ਆਪਣਾ ਦੇਖ ਕੇ ਲੈ ਲੈ ਵੀ ਇੰਨਾ ਕੱਢ ਦੂ ਨਾ ਉਰੇ ਇੰਨਾ ਕੱਢਣਾ ਕੱਲ ਨੂੰ ਆਪਾਂ ਕਹਿੰਦੇ ਵੀ।
ਠੀਕ ਹੈ, ਠੀਕ ਹੈ ਗੱਲ। ਤੂੰ ਇਹ ਮੰਨ ਲਾ ਯਾਰ, ਜੇ ਇਹ ਨਾ 25 ਕਿਲੋ ਦੁੱਧ ਵੀ ਦੇਤੇ ਨਾ, ਮੁੱਲ ਮੋੜ ਦੂ ਰੁਪਈਆਂ ਦਾ 3-4 ਮਹੀਨਿਆਂ 'ਚ।
ਹਾਂ ਹਾਂ
ਇਹ ਮੰਨ ਲਾ ਵੀ ਜਿੰਨੇ ਕੁ ਰੁਪਈਏ ਭਰਾ ਖਰਚ ਕਰਨਗੇ।
ਹਾਂ ਹਾਂ ਬਿਲਕੁਲ ਬਿਲਕੁਲ ਵੀਰੇ। ਹਾਂ ਤੇ ਜਗਾੜ ਦੇ ਕੈਸਾ ਲੱਗਿਆ ਬੈਠ ਦੇ ਕਰਮ ਵਾਲੀ ਦੇ, ਹਰੇਕ ਦੇ ਲੱਗਦਾ ਨਹੀਂ ਇਦਾਂ ਦਾ ਭਰਾ ਮੇਰਾ। ਦੇਖੀ ਲੈ ਡੂਮਣਾ।
ਨਹੀਂ ਬੈੜ ਇਹ ਕਹਿ ਸਕਦੇ ਹਾਂ, ਦੇਖੋ ਸੱਜਣੋ, ਵੀਡੀਓ ਅਸੀਂ ਵੀ ਡੇਲੀ ਬਣਾਉਂਦੇ ਹਾਂ ਕਿਉਂਕਿ ਸਾਡੀ ਤਾਂ ਸਾਰੇ ਭਰਾ ਸਾਡੇ ਵਾਸਤੇ ਇੱਕੋ ਜਿਹੇ ਹੁੰਦੇ ਆ, ਪਰ ਆਹ ਚੀਜ਼ ਬਾਹਲੀ ਕਮਾਲ ਦੀ, ਪਰਸਨਲ ਤੌਰ ਤੇ ਪਸੰਦ ਆਉਣ ਵਾਲੀ ਬੱਚੀ ਆ,
ਹਾਂ, ਬਾਹਲੀ ਚੰਗੀ। ਹਰੇਕ ਜਿਹੜਾ ਬੰਦਾ ਕੇਰਾਂ ਘਰੇ ਆਪਣੇ ਆ ਗਿਆ, ਉਹ ਐਂ ਲਾ ਲਓ ਵੀ 99% ਲੈ ਕੇ ਨਿਕਲੂ ਆਪਣੇ ਯਾਰ, ਮੁੜਦਾ ਨਹੀਂ ਵੀਰੇ।
ਮੁੜਦਾ ਨਹੀਂ।
ਜੇ ਬਾਂਹ ਮੁੜਨ ਵਾਲੀ ਕਹਾਉਂਦੀ ਨਹੀਂ ਮੁੜਨ ਵਾਲੀ ਵੀਰੇ ਯਾਰ।
ਗਰਮ ਗੁਰਮ ਤਾਂ ਨਹੀਂ ਆ?
ਨਾ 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 ਨਾ, ਬੜਾ ਜਿਹੀ ਜਿਹਾ ਮਾਂ ਪਰ ਕਹਿੰਦਾ, ਪਤਾ ਨਹੀਂ ਕਹਿੰਦਾ ਸ਼ਹਿਰ ਦੇ ਮਾਰਦੇ ਨੂੰ, ਉਹੋ ਜਿਹੇ ਬੱਚੇ ਵੀ ਹੁੰਦੇ ਉਹੋ ਜਿਹੇ।
ਬੱਚਾ ਵੀ ਬੜਾ ਐਕਟਿਵ ਆ ਨਾ।
ਦੇਖੀ ਲੈ, ਦੇਖ ਚਾਹੁੰਦਾ ਸੂਤਾ ਮਾਰਦਾ ਬੱਚਾ ਵੀ।
ਵਾਹ ਜੀ ਵਾਹ, ਨਾ ਨਿਆਣਾ ਉਹ ਦੇਖ ਗਰੀ ਓਏ, ਐਵੇਂ ਪਾਉਂਦਾ ਪੜਾਕੇ।
ਬਾਹਲੀ ਚੰਗਾ ਅਸਲਾ ਯਾਰ, ਇੱਕ ਨੰਬਰ ਆ ਯਾਰ, ਮੈਂ ਤਾਂ ਰੱਖਣਾ।
ਚਵਾਈ ਦੀ ਠੰਡੀ, ਠੀਕ ਆ ਗੱਲ। ਲੈ ਕਰੀ ਕਰੀ ਬੰਨੇ, ਲੈ ਧਾਰਾਂ ਦਿਖਾ ਮਾਰ ਕੇ ਦੀਆਂ ਯਾਰ। ਚਵਾ ਤਾਂ ਗਰਲੈਂਡੋ ਵਾਲੀ ਹੋਊਗਾ ਇਹਦਾ।
ਹਾਂ ਲੈ ਦੇਖੀ
ਇਹ ਚੱਲ ਮਾਰ ਦੇ, ਬਾਲਟੀ ਰੱਖਿਆ ਕਰੋ। ਇੱਥੋਂ ਕਰਾ ਗਰੀ ਚੈੱਕ ਓਏ ਚਵਾਈ ਚਵਾਈ, ਆਹਾ ਹਾ, ਕਿਆ ਕਹਿਣੇ ਨੇ ਯਾਰ। ਪਿਛਲਿਆਂ ਚ ਵੀ ਮਾਰਦੇ ਬਾਈ, ਚਵਾਈ ਵਾਲਾ ਤਾਂ ਐਂਡ ਹੀ ਰਹੂ ਕੰਮ। ਆ ਜਾ ਉਹਨਾਂ ਦੀ ਦਿਖਾ ਦੇ ਪਿਛਲੇ ਬੰਨੇ ਦੀ ਚਵਾਈ। ਇਹ ਇੱਥੋਂ
ਆ ਗਿਆਨੀ ਗਿਆਨੀ ਵੀ ਬਣਾਉਣਾ ਮੈਂ ਕਹਿੰਦਾ
ਇੱਥੋਂ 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 ਦਿਖਾ ਦੇ, ਹਲਦੀ ਤਾਂ ਨਹੀਂ।
ਨੋ ਨੋ ਹੱਲਣ ਵਾਲਾ।
ਲੈ ਲੈ ਇੱਥੋਂ ਇੱਥੋਂ ਹੁਣ ਦਿਖਾ ਦੇ।
ਹਾਂ ਬਹਿ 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 ਲੈ, ਇਹ ਕੀ ਕੁਛ ਕਹਿੰਦੀ ਆ?
ਹਾਂ ਬਹਿ ਜਾ, ਦੋਵੇਂ ਪਾਸੇ ਬਹਿ ਜਾਓ। ਪੂੰਛ ਮੈਂ ਫੜ ਰੱਖੀ ਐ, ਇਹਨੇ ਕਿਹੜਾ ਹੱਲਣਾ।
ਇਧਰੋਂ ਖਿੱਚ ਲਾ, ਖਿੱਚਦੇ ਇਧਰੋਂ ਖਿੱਚਦੇ। ਲੈ ਲੈ, ਇਹ ਢੱਕ ਕੇ ਕਰਦੇ ਇਧਰ ਨੂੰ ਕਰਮ ਵਾਲੀ ਏ।
ਬਸ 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 ਬਸ, ਚਲੋ ਜੀ, ਤੇਰਾ ਕੰਮ ਹੀ ਆ। ਲੈ ਪਛਾਣ ਨੂੰ ਹੋ ਕੇ ਦਿਖਾ ਦੀ ਮੇਰੀ ਪੂੰਛ ਫੜੀ ਖੜਿਆ ਨਹੀਂ ਗਾ, ਉਹੀ ਗੱਲ ਆ, ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ। ਠੰਡੀ ਸੀਲ ਜਮਾ, ਛੱਡ ਦੋ ਜੀ।
ਦੇਖੀ ਥਾਣਾ ਗਾੜੀ ਦੇਖੀ, ਥਾਣਾ ਦੇਖੀ ਕਿਵੇਂ ਵੀਰੇ।
ਅਗਲੇ ਬੰਨੋਂ ਗੈਪ ਦਿਖਾ ਦੀ ਕਰੀ। ਬਸ ਛੱਡ ਦੇ ਛੱਡ ਦੇ, ਬਹੁਤ ਮਾਰਦੀਆਂ, ਥੱਲੇ ਨਾ ਖਰਾਬ ਕਰ ਜਾਵੇ। ਕਿੰਨੇ ਪੈਸੇ ਚਮਕੌਰ ਜਮੀ ਯਾਰ ਗਾਂ ਦੇ
ਮੁੱਲ ਤਾਂ ਵੀਰੇ 1.10 ਕਰਦੀ ਉਹਦੇ ਵੀਰੇ, ਤਾਂ ਵੀ ਥੋੜਾ ਯਾਰ ਐ।
ਹੈ?
ਵੀਰ ਬਣ ਕੇ ਇੱਕ ਹੱਥ ਬੰਨ ਕੇ ਬੇਨਤੀ ਆ, ਜਿੰਨਾ ਕੁ ਮੁੱਲੋਂ ਕਰਾਂਗੇ ਆਪਾਂ ਉਹਨਾਂ ਲੈਣ ਦੇਣ ਵਾਲਾ ਕੰਮ ਮਾਰਾਂਗੇ ਆਪਾਂ ਨੂੰ। ਬਈ ਬਣ ਕੇ ਪਲੀਜ਼ ਆ ਵੀ ਕੋਈ ਆਪਾਂ ਨੂੰ ਹੰਕਾਰ ਨਹੀਂ, ਕੋਈ ਵਡਿਆਈ ਨਹੀਂ ਆਪਾਂ ਨਾ, ਪਰ ਸਿਰਫ 95 ਦੀ ਬੱਸੀ ਆਪਾਂ ਦੇਣੀ ਆ, ਮੁੱਲ ਨਹੀਂ ਕਰਨਾ ਇਹਦਾ ਆਪਾਂ ਯਾਰ।
ਠੀਕ ਹੈ, 95 ਦੀ ਦੇਣੀ ਆ।
ਦੇਣੀ ਆ, ਮੁੱਲ ਤਾਂ ਫਿਰ 1.5 ਕਰ ਲਾਂ ਜੇ ਆਪਾਂ ਊਂ ਮੁੱਲ ਕਰੀਏ ਨਾ।
ਠੀਕ ਆ, ਛੋਟ ਛੱਪਾ ਤਾਂ ਕਰ ਦੋਗੇ।
95 ਦੀ ਦੇਵਾਂਗੇ ਵੀਰੇ ਯਾਰ, ਚੜੂਗੀ ਮਾੜਾ ਮੋਟਾ ਮਾਨਤਾਨ ਜਿਹਾ ਕਰ ਦਾਂਗੇ ਵੀਰੇ, ਫਿਰ ਮਿਲਦੀ ਨਹੀਂ ਯਾਰ। ਹੁਣ ਬਾਈ ਮੈਂ ਵੀ ਮੁੱਲ ਲਾ ਕੇ ਲੈ ਕੇ ਆਇਆ ਤਾਂ ਨਹੀਂ ਯਾਰ, 24-25 ਕਿਲੋ ਵਾਲੀ ਗਾਂ ਵੀ ਆਪਾਂ ਨੂੰ ਕਿਸੇ ਨੇ ਫੜਾਤੀ ਹੋਣਾ।
ਠੀਕ ਹੈ ਗੱਲ ਆ, ਠੀਕ ਹੈ ਗੱਲ ਆ, ਠੀਕ ਹੈ ਗੱਲ। ਕਰੀ ਕਰੀ ਇੱਥੋਂ ਇੱਥੋਂ
ਇੱਕ ਨੰਬਰ ਆ ਬਾਈ ਯਾਰ, ਜਿਵੇਂ ਮਰਜ਼ੀ ਬਹਿ, ਕੁਝ ਵੀ ਨਹੀਂ ਕਹਿੰਦੀ ਕਰਮ ਵਾਲੀ ਯਾਰ।
ਇਹ ਇੱਥੋਂ ਕਰਾ ਦੀ ਗਰੀ ਚੈੱਕ, ਉਹ ਲੇਵਾ ਲੂਵਾ ਕਰਾ ਦੀ ਚੈੱਕ।
ਹਾਂ
ਉਹ ਸੀਨ ਨਹੀਂ ਹੈਗਾ ਬਾਈ ਕਹਿੰਦਾ ਗਰਮੀ ਵਾਲਾ ਸੀਨ ਨਹੀਂ ਹੈਗਾ, ਬਿਲਕੁਲ ਸੁਭਾਅ ਦੀ ਠੰਡੀ ਹੈ।
ਹਾਂ ਬਿਲਕੁਲ। ਲੈ ਦੇਖੀ, ਲੈ ਯਾਰ ਦੇਖੀ, ਇਦਾਂ ਦੇ ਤੋਹਫੇ ਹਰੇਕ ਦੇ ਘਰ ਘਰ ਜੰਮਣ ਨਹੀਂ ਨਾ ਇਹ। ਲੈ ਲੈ,
ਚੱਕ, ਸੁਭਾਅ ਦੀ ਠੰਡੀ ਆ ਗਈ ਜਮਾ। ਬਸ ਛੱਡ ਦੇ, ਪਰੇਸ਼ਾਨ ਨਾ ਕਰ।
ਪਰੇਸ਼ਾਨ ਕਰਨ ਵਾਲੀ ਗਾਂ ਹੀ ਨਹੀਂ ਹੈਗੀ ਭਰਾ ਮੇਰੇ, ਲੱਤ ਮਾਰਨ ਵਾਲੀ ਦੇਖੀ, ਲੱਤ ਮਾਰ ਲੈ।
ਹਾਂ ਬਸ ਬਸ,
ਲੈ ਦੁਬਾਰੇ ਫੇਰ ਮਾਰ ਦਨੇ ਆ।
ਤਸੱਲੀ ਕਰਾਉਣੀ ਆ ਚਮਕੌਰ ਕਹਿੰਦਾ ਅੱਜ ਜਮਾ।
ਯਾਨੀ ਬੈਠੀ ਮਾੜਾ ਜਿਹਾ ਭਰਾ,
ਬਸ ਛੱਡ ਦੇ ਛੱਡ ਦੇ, ਆ ਜਾ, ਕੋਈ ਨਹੀਂ, ਆ ਜਾ ਆ ਜਾ, ਤੰਗ ਤੇ ਹੁਣ ਮਾਰਦੇ ਕਰੀਏ ਤੇ ਪਹਿਲਾਂ ਤਾਂ ਖੜੀ ਦਿਖਾ ਦੇ ਐਂ ਕਿੰਨੀ ਸੈੱਟ ਖੜੀ ਐ।
ਇੱਕ ਨੰਬਰ ਹੀ ਆ ਹੱਦੋਂ ਵੱਧ ਯਾਰ। ਮੁੱਦੋਂ ਦੰਦ ਦੰਦ ਦੰਦੀ ਦੋਂਦੀ ਦਿਖਾਣਾ ਭਰਾ ਮੇਰਾ, ਪਿਓਰ ਦੋਂਦੀ ਹੈ ਇੱਕਦਮ। ਛੱਡ ਦੇ, ਹਾਂ ਦਿਖਾ ਮੈਂ ਕੋਲ ਯਾਰ,
ਇਹ ਕਰਾ ਦੇ ਕਰਾ ਦੇ, ਇਹ ਇੱਥੋਂ ਕਰ ਲਓ ਚੈੱਕ, ਪਿਓਰ ਦੋ ਆ ਗਈ, ਕਰਾਤੀ ਤਸੱਲੀ, ਲੈ ਚੱਲ ਬਾਈ।
ਹਾਂ ਕੋਲੇ ਜਮਾ ਲਿਆ। ਪਿਓਰ ਦੋ ਦੰਦ ਆ ਵੀ, 2.5 ਸਾਲ ਦੀ ਹਲੇ,
ਥਣ ਲੇਵੇ ਦੀ ਸਾਫ਼ ਬਿਲਕੁਲ, ਜਾਨ ਵਾਲੀ ਆ ਗਈ।
ਨਜ਼ਾਰੇਦਾਰ ਬੱਸੀ ਆ ਕਹਿਣ ਨੂੰ।
ਲੈ ਗਰਮੀ ਗੁਰਮੀ ਵਾਲਾ ਕੰਮ ਨਹੀਂ ਹੈਗਾ।
ਹਾਂ ਬਿਲਕੁਲ, ਲੇਵਾ ਦੇਖੀ, ਗੁੜ ਦਾ ਗੱਟਾ ਹੀ ਲਈ ਫਿਰਦੀ ਆ ਭਰਾ ਯਾਰ।
ਕੈ ਇੱਕ ਦਿਨ ਕੱਢਦੀ ਆ ਬਾਈ?
ਵੀਰੇ ਕੱਢ ਦੂ ਜੀ, ਇੱਕ ਦੋ ਦਿਨ ਲੈ ਜੂ ਵੀਰੇ ਦਾ।
ਠੀਕ ਹੈ ਗੱਲ।
ਕੱਢ ਦੋ 2-4 ਦਿਨ।
ਦੋ ਚਾਰ ਉਹਨਾਂ ਦਾ ਹਫਤਾ ਗਿਆ ਵੀ ਆਪਣਾ ਜੇ ਕਿਸੇ ਕੋਈ ਮੂੰਹ ਲੈ ਗਿਆ ਤਾਂ ਭਾਵੇਂ ਦੀ ਸੂਪੇ ਨਹੀਂ ਤਾਂ ਹਫਤਾ ਤਾਂ ਕੱਢ ਜੂ ਵੀਰੇ।
ਚਮਕ ਚਮਕ ਬਹੁਤ ਆ ਰੰਗ 'ਚ ਨਾ।
ਚੰਬਾਲੀ ਚੰਗੇ ਸਰੀਰ ਵਗਾ ਪਿੰਡਾ ਪਿਆ ਬੱਸੀ। ਆਪਾਂ ਇਹਦਾ ਵੀ ਮੁੱਲ ਹੈਰਾਨ ਕਰਨ ਵਾਲੀ ਕਰਾਂਗੇ, ਮੁੱਲ ਇਹਦਾ ਵੀ ਨਹੀਂ ਮੰਗਦੇ ਬਾਹਲਾ ਆਪਾਂ।
ਉਹ ਐਂ ਤੁਰਦੀ ਆ ਜਮਾਂ ਹੀ ਟਕਾ ਟਕਾ ਗਿਆ ਨਾ।
ਜਿੱਥੇ ਕਹਿੰਦੇ ਨਹੀਂ ਖੜੀ ਬਈ ਹੱਥ ਮਾਰੀ ਵੀਰੇ ਰਾ, ਦੇਖ ਲਾ ਐ ਇਹਨੂੰ ਜਿਹਨੂੰ ਕਹਿੰਦੇ ਨੇ ਸੋਨਾ ਹੈਗਾ ਸੋਨਾ। ਪਰਮਾਤਮਾ ਇਹਦੀ ਉਮਰ ਲਾ ਦੇ, ਰੱਬ ਭਲਾ ਕਰੇ। 22-23 ਕਿਲੋ ਤਾਂ ਇਹਨੂੰ ਕੋਈ ਮਿਹਣਾ ਨਹੀਂ ਰੱਖਦਾ। ਕੀ ਲੈ ਗੱਭਣ ਐ ਬੱਸੀ, ਦੇਖੀ ਲੈ।
ਗੱਭਣ ਆ ਜਿਹਦਾ। ਲੈ ਚੱਲ ਬਾਈ, ਲੈ ਚੱਲ, ਲੈ ਚੱਲ, ਤੋਰ ਕੇ ਕਰਾ ਚੈੱਕ ਮਾੜੀ ਜੀ ਕਰਾਂ। ਲੈ ਚੱਲ ਇਹਨੂੰ, ਲੈ ਚੱਲ।
ਹਾਂ ਲੈ ਲੈ ਪੁੱਤ ਚੱਲ ਓਏ।
ਐਂ ਤੁਰਦੀ ਆ ਜਿਵੇਂ ਮਿਰਗਾਂ ਵਾਂਗੂ ਕਹਿ ਲਈਏ ਨਾ।
ਹਾਂ ਬਾਹਲੀ ਚੰਗੀ ਆ, ਚੋਣ ਚੂਣ ਬਹੁਤ ਸੋਹਣਾ ਨਿਕਲੂ ਕਰਮ ਵਾਲੀ ਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਦੇਖੀ ਲੈ ਜਿਹੜੇ ਫਾਰਮ ਦੇ ਵਿੱਚੋਂ ਲੈ ਕੇ ਆਏ ਬਾਈ, ਉਹਨਾਂ ਦੇ ਬੱਸੀਆਂ 25-25 ਪਲੱਸ ਕੱਢਦੇ ਨੇ, ਜਿਹਦੋਂ ਬੱਸੀ ਤੋਂ ਆਪਾਂ ਬੰਦੇ ਤੋਂ ਲਈਆਂ ਨੇ ਫਾਰਮ ਵਾਲੇ ਤੋਂ 25-25 ਪਲੱਸ ਵਾਲੀਆਂ ਬਹਿੜਾਂ ਨੇ।
ਲੇਵੇ ਦੀ ਫੀਡਿੰਗ ਵਾਲੀ ਰਹੂਗੀ ਨਾ। ਠੀਕ ਹੈ ਗੱਲ,
ਬਾਕੀ ਦਾ ਦੁੱਧ ਤਾਂ ਸੇਵਾ ਦਾ ਹੁੰਦਾ GuRi.
ਠੀਕ ਹੈ ਗੱਲ।
ਹਾਂ ਆਪਾਂ ਬੜਾਈ ਕਰੀਏ।
ਦੁੱਧ ਤੁਹਾਡੀ ਕੇਅਰ ਦਾ, ਸੇਵਾ ਦਾ।
ਹਾਂ ਥੋੜਾ ਜਿਹਾ ਨਾ ਇਹਦੇ ਉਹ ਪਾਇਆ ਸੀ, ਗਲ ਚ ਪਾਇਆ ਹੋਇਆ ਸੀ ਪਟਾ ਜਿਹਾ।
ਤੁਰਦੀ ਘੱਟ ਆ ਉਹਦੇ ਕਰਕੇ ਘਲਿਆਰੇ ਨਾਲ।
ਹਾਂ ਥੋੜਾ ਜਿਹਾ ਇਸ, ਹਾਂ ਵੀ ਉਹਦੀ ਅਲਕ ਲੈ ਆ ਗਿਆ ਨਹੀਂ, ਅਲਕ ਤਾਂ ਮੰਨਦੀ ਆ ਬੱਸੀ ਕਮਾਲ।
ਲਿਆ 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 ਲਿਆ। ਪਰ ਬੱਚੀ ਬਹੁਤ ਕਮਾਲ ਦੀ ਆ ਯਾਰ।
ਦੇਖੀ ਚੱਲ।
ਆ ਉਰਲੇ ਉਰਲੇ ਬੰਨੇ ਉੜਦੀ ਆ ਨਾ,
ਹਾਂ ਆ ਦੇਖਿਆ ਉਧਰ, ਹਾਂ ਪਰਲੇ ਪਾਸੇ ਜਾਂਦੀ ਨਹੀਂ।
ਅੰਦਰ ਨੂੰ ਜਾਂਦੇ। ਬੋਚ ਕੇ, ਬੋਚ ਕੇ ਲੈ ਚੱਲ।
ਲੈ ਰੋਕ ਰੋਕ, ਇੱਧਰ ਮੜੇ ਭਮਾ ਲਾ, ਭਮਾ ਲਾ ਇੱਥੇ ਬਸ ਕਿਹੜਾ ਕਰੂਗੀ ਨਾ ਫਿਰ ਐ।
ਰੋਕ ਲੈ, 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 ਰੋਕ ਲੈ। ਅੰਦਰ ਨੂੰ ਤਾਂ ਭੱਜਦੀ ਆ ਨਾ।
ਹਾਂ ਅੰਦਰ ਨੂੰ ਭਾਈ ਦੇਣਾ ਫਿਰ ਉਹ ਗਾਂ ਦੂਜੀ ਗਾਂ ਇਕੱਠੀਆਂ ਦੋਨੇ ਇਕੱਠੀਆਂ ਲਈਆਂ ਨੇ ਆਪਾਂ ਇੱਕ ਬੰਦੇ ਤੋਂ, ਇੱਕੋ ਘਰੋਂ ਲਈਆਂ ਉਹਨੂੰ ਐ ਵੀ ਹੁਣ ਅੰਦਰ ਨਾ ਗਿਆ।
ਅੱਛਾ, ਇੱਕੋ ਘਰੋਂ ਲਈਆਂ। ਲੈ ਚੱਲ, ਲੈ ਚੱਲ, ਕੋਈ ਗੱਲ ਨੀ, ਅੰਦਰ ਲੈ ਚੱਲ, ਲੈ ਚੱਲ, ਲੈ ਚੱਲ,
ਲੈ ਕਮਾ ਇੱਥੇ ਕਮਾ ਦੇ ਕਮਾਉਣੀ ਆ ਫਿਰ।
ਲੈ ਚੱਲ, ਲੈ ਚੱਲ, ਘੁਮਾ ਕੇ ਲੈ ਚੱਲ।
ਬਾਹਲੀ ਚੰਗੀ ਆਸ ਲਾ GuRi ਯਾਰ, ਜਿੰਨੇ ਕਹੇਗਾ 19 ਸਿਫਤ ਥੋੜੀ ਆ, ਜਮਾ ਤੋਹਫਾ ਫੀਸ ਦੁੱਧਾ ਮੈਂ 20 ਮੰਨ ਲਏ 25 ਮੰਨ ਲਏ, ਉਹ ਹਾਲ ਦੀ ਉਹ ਕੇਅਰ ਤੇ ਕੇਅਰ ਤੇ।
ਦੋ ਦੰਦ ਦਾ ਤੋਹਫਾ ਪੀਸ ਆ ਗਿਆ। ਦੁੱਧ ਸੱਜਣੋ ਤੁਹਾਡੀ ਅੱਖ ਨੇ ਪਰਖਣਾ, ਬਾਈ ਨੇ ਤੁਹਾਨੂੰ ਇੱਕ ਗੈਸ ਮਾਰਤਾ ਵੀ ਇੰਨਾ ਕੁ ਦੇ ਦੂਗੀ।
ਹਾਂ ਤੇ ਹਾਂ
ਕੱਦ ਵੀ ਫੁੱਲ ਆ ਗਿਆ, ਨਾਲ ਖੜ ਕੇ ਵੀ ਦਿਖਾ ਦੂੰਗਾ ਕੱਦ ਦੇ। ਤੇ ਦੋ ਦੰਦ ਆ ਗਈ, ਦੰਦ ਵੀ ਤੁਹਾਨੂੰ ਚੈੱਕ ਕਰਾ ਦੇ।
ਨਜ਼ਾਰੇਦਾਰ ਚੀਜ਼ ਆ, ਨਜ਼ਾਰੇ ਜਿੰਨੀ ਸਿਫਤ ਕਹਿੰਦਾ ਕਰਾਂਗਾ ਨਾ ਉਨੀ ਥੋੜੀ ਹੈ ਬੱਸੀ ਦੀ ਯਾਰ। ਮੈਂ ਕੋਈ ਵਡਿਆਈ ਨਹੀਂ ਕਰਦਾ, ਕੋਈ ਇਹਦੀ ਆਪਾਂ ਹੰਕਾਰ ਨਹੀਂ ਕਰਦੇ ਨਾ ਵੀਰੇ।
ਠੀਕ ਹੈ ਗੱਲ। ਗਰਮ ਤਾਂ ਨਹੀਂ?
ਨੋ ਨੋ, ਆਪਣੀ ਆਪਣੀ ਗਾਂ ਦੀ ਖਾਸੀਅਤ ਇਹੀ ਹੁੰਦੀ ਆ ਭਰਾ ਮੇਰਾ।
ਠੀਕ ਹੈ,
ਦੇਖੀ ਲੈ ਲੈ ਆਹ ਚੀਜ਼ ਆ ਲੈ
ਠੀਕ ਹੈ, ਠੀਕ ਹੈ ਗੱਲ। ਕਰੀ ਕਰੀ ਐ ਨੂੰ ਮਾੜੀ ਪੈਰ 'ਚ ਸਹੀ ਕਰਾ ਦੇ। ਇਹ ਇੱਥੋਂ, ਇਹ ਇੱਥੋਂ, ਇੱਥੋਂ, ਇੱਥੋਂ ਕਰਾ ਦੇ ਚੈੱਕ ਕਰੀ ਓਏ।
ਲੈ ਆ ਥੋੜਾ ਜਿਹਾ ਤਾਂ।
ਇਹ ਇੱਥੋਂ ਕਰਾ ਦੇ, ਥਣ ਲੇਵੇ ਦੀ ਇੱਥੋਂ ਚੈੱਕ ਕਰਾ ਦੇ। ਐਂ ਨਾਲ ਲੱਗ ਅੱਗੇ ਪਿੱਛੇ ਦਾ ਲੇਵਾ ਰੱਖੂਗੀ, ਪਰੇਸ਼ਾਨ ਨਾ ਕਰ। ਗਰਮੀ ਚੱਲਣ ਵਾਲੀ ਆ,
ਹਾਂ ਗਰਮੀ ਤੋਂ ਤੋਹਫਾ ਹੀ ਆ ਵੀਰੇ ਦੇਖੀ।
ਗਰਮੀ ਚੱਲਣ ਵਾਲੀ ਬੱਚੀ ਆ।
ਹਾਂ
ਕਿੰਨੇ ਪੈਸੇ ਚਮਕੌਰ? ਛੱਡ ਦੇ, ਤੰਗ ਨਾ ਕਰ।
ਇਹ 88 ਦੀ ਦੇ ਦਾਂਗੇ ਭਰਾ ਮੇਰਾ, 88 ਦੀ ਦੇ ਦਾਂਗੇ।
ਹੈਂ?
ਮੁੱਲ ਇੱਕ 5 ਕਰਾ ਲਾ, ਇੱਕ 10 ਕਰਾ ਲਾ। 88 ਦੀ ਦੋ ਦੰਦ ਬੱਚਾ, ਨਸਲ ਕੁਆਲਿਟੀ ਵਾਲੀ ਬੱਸੀ ਆ, ਪਿਓਰ ਮੂੰਹੋਂ ਦੋਂਦੀ ਹੈ।
ਠੀਕ ਹੈ ਗੱਲ, ਠੀਕ ਹੈ,
ਜੇ ਇੱਕ ਦੰਦ ਵੀ ਚੱਕਾ ਛੱਡ ਛੱਡ ਕੇ ਭਾਜੇ ਖਰਚਾ ਪਾਣੀ ਦੇ ਦਾਂਗੇ ਆਪਾਂ।
ਠੀਕ ਹੈ ਗੱਲ। ਇਹ ਦੇ ਦਾਂਗੇ 88 ਦੀ, ਇਹ ਦੇ ਦਾਂਗੇ 95 ਦੀ।
88 ਦੀ, ਇਹ 95 ਦੀ।
ਜੇ ਕਿਸੇ ਭਰਾ ਨੇ ਯਾਰ ਦੋਨੀ ਪਾ ਲਈਆਂ ਇਹ।
ਫਿਰ ਆਪਾਂ ਉਹ ਜਿਹਾ ਮਾਨਤਾਨ ਕਰ ਦਾਂਗੇ, ਬਾਹਲਾ GuRi ਮੁੱਲ ਨਹੀਂ ਕਰਦੇ ਆਪਾਂ, ਮੁੱਲ ਵੀ ਕਿ ਇੱਕ 20 20 ਮੰਗੀ ਹੈ ਨਾ।
ਠੀਕ ਹੈ ਗੱਲ,
ਤੇ ਠੰਡੀ ਸੀ ਦੋਨੇ ਹੱਦੋਂ ਵੱਧ ਨਹੀਂ ਬਈ, ਜਿੰਨੀ ਸਿਫਤ ਕਰਾਂ। ਦੇਖੀ ਲੈ ਦੇਖੀ
ਠੀਕ ਹੈ ਗੱਲ। ਨੰਬਰ ਬੋਲ ਤੇਰਾ।
ਨੰਬਰ 97794 75644 ਵੀਰੇ ਇਹਦਾ 75 ਸੇ।
9774975644 ਬਾਈ ਦਾ ਨੰਬਰ ਆ। ਤਾਜੀ ਸੂਈ ਦਿਖਾਤੀ ਬਹੁਤ ਕਮਾਲ ਦੀ, ਤੇ ਦੋ ਦੰਦ ਦਾ ਇਧਰਲੇ ਬੰਨੇ ਤੋਹਫਾ ਪੀਸ ਦਿਖਾਤਾ ਬਾਈ ਕੋਲੇ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਚਮਕੌਰ ਨਾਲ ਕਰ ਲਿਓ। ਧੰਨਵਾਦ ਜੀ।